ਸਤਿਗੁਰੂ ਜੀ, ਤੁਸੀਂ ਆਪਣਾ ਸਾਰਾ ਸਰਬੰਸ ਕੁਰਬਾਨ ਕਰ ਦਿੱਤਾ, ਮਹਾਰਾਜ ਪਿਤਾ ਵੀ ਵਾਰ ਦਿੱਤਾ। ਵੱਡੇ ਸਾਹਿਬਜ਼ਾਦੇ ਚਮਕੌਰ ਦੀ ਕੱਚੀ ਗੜ੍ਹੀ ਵਿੱਚ ਉਹਨਾਂ ਦੀਆਂ ਲਾਸ਼ਾਂ, ਉਹਨਾਂ ਦੇ ਸਰੀਰ ਪਏ, ਮਹਾਰਾਜ ਤੁਸੀਂ ਕੋਲੋਂ ਲੰਘ ਕੇ ਆ ਗਏ। ਸਤਿਗੁਰੂ ਜੀ, ਤੁਹਾਡੇ ਛੋਟੇ ਸਾਹਿਬਜ਼ਾਦੇ ਸਰਹੰਦ ਦੀਆਂ ਕੰਧਾਂ ਵਿੱਚ ਚਿਣ ਕੇ ਸ਼ਹੀਦ ਕਰ ਦਿੱਤੇ ਗਏ। ਮਾਤਾ ਗੁਜਰ ਕੌਰ ਜੀ ਠੰਡੇ ਬੁਰਜ ਵਿੱਚ ਸ਼ਹੀਦੀ ਦਾ ਜਾਮ ਪੀ ਗਏ। ਸਤਿਗੁਰੂ ਜੀ, ਜਾਨਾਂ ਤੋਂ ਪਿਆਰੇ ਸਿੱਖ ਕਈ ਮੈਦਾਨੇ ਜੰਗ ਵਿੱਚ ਜੂਝਦੇ ਹੋਏ ਸ਼ਹੀਦੀ ਦਾ ਜਾਮ ਪੀ ਗਏ, ਕਈ ਸਰਸਾ ਦੇ ਭੇਟ ਹੋ ਗਏ। ਉਹ ਕਵੀ ਦੀ ਉਡਾਰੀ, ਅੱਜ ਫਾਦਰ ਡੇ ਹੈ, ਇਸ ਕਰਕੇ ਮੈਂ ਅਰਜ਼ ਕਰ ਰਿਹਾ ਕਿ ਗੁਰੂ ਵਰਗਾ ਬਾਪ ਕੌਣ ਹੋਏਗਾ, ਗੁਰੂ ਗੋਬਿੰਦ ਸਿੰਘ ਵਰਗਾ। ਕਵੀ ਦੀ ਉਡਾਰੀ, ਉਹ ਕਹਿੰਦਾ, ਢਹਿੰਦੇ ਦੇਸ਼ ਦਾ ਜਦੋਂ ਸਹਾਰਾ ਕੋਈ ਨਹੀਂ ਸੀ, ਉਦੋਂ ਪਿਤਾ ਇਸ ਦੇਸ਼ ਤੋਂ ਵਾਰਿਆ ਮੈਂ। ਢਹਿੰਦੇ ਦੇਸ਼ ਦਾ ਜਦੋਂ ਸਹਾਰਾ ਕੋਈ ਨਹੀਂ ਸੀ, ਉਦੋਂ ਪਿਤਾ ਇਸ ਦੇਸ਼ ਤੋਂ ਵਾਰਿਆ ਮੈਂ। ਮਾਂ ਗੁਜਰੀ ਵਿੱਚ ਸਰਹੰਦ ਗੁਜਰੀ, ਮਾਂ ਗੁਜਰੀ ਵਿੱਚ ਸਰਹੰਦ ਗੁਜਰੀ, ਤੇ ਸਮਾਂ ਗੁਜ਼ਰਿਆ ਜਿਵੇਂ ਗੁਜ਼ਾਰਿਆ ਮੈਂ। ਚਾਰ ਪੁੱਤ ਸਨ ਦਿੱਤੇ ਪਰਮਾਤਮਾ ਨੇ, ਚਾਰ ਪੁੱਤ ਸਨ ਦਿੱਤੇ ਪਰਮਾਤਮਾ ਨੇ, ਉਹ ਵੀ ਜੋੜਾ ਜੋੜਾ ਕਰਕੇ ਵਾਰਿਆ ਮੈਂ। ਮਤ ਕਹੋ ਸ਼ਹਿਨਸ਼ਾਹ ਤੁਸੀਂ ਮੈਨੂੰ ਸਿੰਘੋ, ਮਤ ਕਹੋ ਤੁਸੀਂ ਸ਼ਹਿਨਸ਼ਾਹ ਮੈਨੂੰ ਸਿੰਘੋ, ਕਿਸ਼ਤਾਂ ਨਾਲ ਤੇ ਕਰਜ਼ ਉਤਾਰਿਆ ਮੈਂ। ਹੁਣ ਗੁਰੂ ਗੋਬਿੰਦ ਸਿੰਘ ਵਰਗਾ ਬਾਪ ਕੌਣ ਹੋਏਗਾ? ਜਦੋਂ ਸਾਬੋ ਕੀ ਤਲਵੰਡੀ ਤਖਤ ਸ੍ਰੀ ਦਮਦਮਾ ਸਾਹਿਬ ਮਾਤਾਵਾਂ ਦਿੱਲੀ ਤੋਂ ਆਈਆਂ ਤੇ ਉਹਨਾਂ ਨੇ ਪੁੱਛਿਆ, ਸਤਿਗੁਰੂ ਜੀ ਸਾਹਿਬਜ਼ਾਦੇ ਨਜ਼ਰ ਨਹੀਂ ਆਉਂਦੇ, ਕਿੱਥੇ ਨੇ, ਉਹਨਾਂ ਦੀ ਕੋਈ ਖਬਰ? ਚਿਰ ਹੋ ਗਿਆ ਮਿਲਿਆਂ ਨੂੰ, ਵਿਛੋੜੇ ਤੋਂ ਬਾਅਦ ਮਿਲਾਪ ਨਹੀਂ ਹੋਇਆ। ਸਤਿਗੁਰੂ ਜੀ ਸਾਹਿਬਜ਼ਾਦੇ ਪੁੱਤਰ ਨਜ਼ਰ ਨਹੀਂ ਆਉਂਦੇ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਆਖਿਆ ਸੀ, ਕਿਹੜੇ ਪੁੱਤਰਾਂ ਦੀ ਗੱਲ ਕਰਦੇ ਹੋ? ਆਖਿਆ ਜੀ ਆਪਣੇ ਚਾਰ ਪੁੱਤਰਾਂ ਦੀ। ਸਤਿਗੁਰੂ ਜੀ ਕਹਿਣ ਲੱਗੇ, ਸੌਦਾ ਬੜਾ ਸਸਤਾ ਮਿਲ ਗਿਆ ਹੈ। ਸੰਗਤਾਂ ਬੈਠੀਆਂ ਮਹਾਰਾਜ ਦੇ ਚਰਨਾਂ ਵਿੱਚ ਤੱਕ ਰਹੀਆਂ, ਮਹਾਰਾਜ ਕਹਿ ਕੀ ਰਹੇ ਨੇ। ਪੁੱਛਿਆ ਜੀ ਕਿਵੇਂ? ਤੇ ਗੁਰੂ ਗੋਬਿੰਦ ਸਿੰਘ ਨੇ ਕਿਹਾ, ਚਾਰ ਦੇ ਕੇ ਮੈਂ ਹਜ਼ਾਰਾਂ ਲੈ ਲਏ ਨੇ, ਆ ਸਾਰੇ ਮੇਰੇ ਪੁੱਤਰ ਹੀ ਬੈਠੇ ਨੇ, ਜਿੰਨੇ ਕੇਸਾ ਧਾਰੀ ਅੰਮ੍ਰਿਤ ਧਾਰੀ ਬੈਠੇ ਨੇ, ਇਹ ਮੇਰੇ ਪੁੱਤਰ ਤੇ ਧੀਆਂ ਨੇ। ਗੁਰੂ ਗੋਬਿੰਦ ਸਿੰਘ ਨੇ ਸੰਗਤ ਵੱਲ, ਸਿੱਖਾਂ ਵੱਲ ਇਸ਼ਾਰਾ ਕਰਕੇ ਆਖਿਆ ਕਿ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ। ਮੇਰੇ ਚਾਰ ਚਲੇ ਗਏ ਤੇ ਕੀ ਹੋਇਆ, ਆ ਮੇਰੇ ਹਜ਼ਾਰਾਂ ਹੀ ਪੁੱਤਰ ਜਿਉਂਦੇ ਨੇ। ਗੁਰੂ ਗੋਬਿੰਦ ਸਿੰਘ ਵਰਗਾ ਬਾਪ ਆਦਰ ਫਾਦਰ ਡੇ ਮਨਾਉਣਾ ਹੈ ਤੇ ਗੁਰੂ ਗੋਬਿੰਦ ਸਿੰਘ ਦੀਆਂ ਕੁਰਬਾਨੀਆਂ ਨੂੰ ਚੇਤੇ ਕਰੋ, ਉਹਨਾਂ ਦੇ ਪਰ ਉਪਕਾਰਾਂ ਨੂੰ ਚੇਤੇ ਕਰੋ ਜਿਨ੍ਹਾਂ ਨੇ ਆਪਾ ਸਰਬੰਸ ਕੁਰਬਾਨ ਕਰ ਦਿੱਤਾ, ਸਭ ਕੁਝ ਕੁਰਬਾਨ ਕਰ ਦਿੱਤਾ। ਗੁਰਮੁਖੋ, ਉਸ ਗੁਰੂ ਤੋਂ ਵਾਰਨੇ ਜਾਈਏ।